ਹੈਲੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਟਾਈਮ ਹੈ ਜੋ ਇੱਥੇ ਸਵੇਰ ਦਾ ਤੇ ਆਪਾਂ ਲੱਗੇ ਵੀਡੀਓ ਸ਼ੁਰੂ ਕਰਨ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਦੇਖ, ਵਧੀਆ।
ਹੂੰ।
ਦੇਖੀ ਖਾ ਕੇ ਟੇਸਟੀ ਹੋਊਗੀ।
ਲਓ ਜੀ, ਖੀਰ ਆਪਣੀ ਬਣ ਗਈ ਤੇ ਆਪਾਂ ਹੁਣ ਰੱਖਿਆ ਹੋਇਆ ਸੀਗਾ ਸਾਗ। ਸਾਗ ਦੀ ਵੀਡੀਓ ਆਪਾਂ ਤੁਹਾਡੇ ਨਾਲ ਪਹਿਲਾਂ ਸ਼ੇਅਰ ਕਰ ਚੁੱਕੇ ਹਾਂ। ਤੇ ਇੱਥੇ ਹੁਣ ਮੰਮੀ ਲੱਗ ਰਹੇ ਨੇ ਮਿਰਚਾਂ ਸਾਫ਼ ਕਰਨ ਤੇ ਮੈਂ ਲੱਗ ਗਈ ਸੀਗੀ ਅੰਬਰ ਦਾ ਸਿਰ ਵਾਹੁਣ। ਅੱਜ ਸੀਗੀ ਇਹਨੂੰ ਛੁੱਟੀ ਤੇ ਬਹੁਤ ਟੱਪ ਰਿਹਾ ਸੀਗਾ ਇਹ ਇੱਥੇ ਕਿ ਅੰਦਰ ਚੱਲੋ, ਪਰ ਬਾਹਰ ਮੌਸਮ ਠੀਕ ਸੀਗਾ। ਸਵੇਰ ਟਾਈਮ ਦੋ ਕੁ ਘੰਟੇ ਠੀਕ ਹੁੰਦਾ ਮੌਸਮ, ਪਰ ਦਿਨ 'ਚ ਬਹੁਤ ਜ਼ਿਆਦਾ ਗਰਮੀ ਹੋ ਜਾਂਦੀ ਹੈ। ਤੇ ਡੈਡੀ ਇੱਧਰ ਬੈਠੇ ਆਪਣਾ ਫੋਨ ਦੇਖ ਰਹੇ ਸੀ ਤੇ ਚਾਹ ਦੁਬਾਰਾ ਪੀ ਲਈ ਸੀਗੀ ਤੇ ਹੁਣ ਲੱਗ ਗਏ ਸੀ ਅਸੀਂ ਆਪਣੇ ਆਪਣੇ ਕੰਮਾਂ ਦੇ ਵਿੱਚ ਦੁਬਾਰਾ। ਸਰਦਾਰ ਜੀ ਖੇਤ ਲੈ ਕੇ ਚਲੇ ਗਏ ਟਰੈਕਟਰ, ਉਹਨਾਂ ਨੇ ਪਾਉਣੀ ਸੀਗੀ ਅੱਜ ਮਿੱਟੀ ਰਸਤੇ ਦੇ ਵਿੱਚ, ਤਾਂ ਕਰਕੇ। ਤੇ ਅੱਜ ਹੈਗੀ ਹੈ ਮੌਸ, ਤਾਂ ਕਰਕੇ ਆਪਾਂ ਬਣਾਈ ਹੈ ਖੀਰ। ਬਾਕੀ ਆਪਣੇ ਕੰਮ ਸੀਗੇ ਜੋ ਹੋ ਗਏ ਸੀ, ਕੱਪੜੇ ਰਾਤ ਧੋ ਦਿੱਤੇ ਸੀ ਤੇ ਮੰਮੀ ਨੇ ਆਪਣਾ ਮੱਝਾਂ ਵਾਲਾ ਕੰਮ ਹੈ ਜੋ ਉਹ ਨਿਬੇੜ ਦਿੱਤਾ ਸੀ। ਤੇ ਅੱਜ ਹੈਗੀ ਅੰਬਰ ਨੂੰ ਛੁੱਟੀ। ਜਿਸ ਦਿਨ ਬੱਚਿਆਂ ਨੂੰ ਛੁੱਟੀ ਹੁੰਦੀ, ਇੱਕ ਤਾਂ ਪਹਿਲਾਂ ਲੇਟ ਉੱਠਦੇ ਨੇ ਤੇ ਦੂਜਾ ਸਾਰਾ ਦਿਨ ਬਸ ਇਹ ਕੰਮ, ਕਦੇ ਕੁਛ ਕਦੇ ਕੁਛ, ਐਵੇਂ ਹੀ ਚੱਲੀ ਜਾਂਦਾ। ਮੇਰੇ ਖਿਆਲ 'ਚ ਇਹ ਸਾਰਿਆਂ ਦੇ ਘਰ ਦੀ ਕਹਾਣੀ ਹੋਊਗੀ ਇਹੀ। ਜਿਸ ਦਿਨ ਬੱਚੇ ਘਰੇ ਹੁੰਦੇ ਨੇ, ਆਪਣਾ ਕੋਈ ਵੀ ਕੰਮ ਹੈ ਜੋ ਉਹ ਨਹੀਂ ਨਿਬੜਦਾ ਹੈਗਾ, ਖਾਸ ਕਰਕੇ ਕਿਚਨ ਦੇ ਕੰਮ ਨੇ, ਉਹ ਸਾਰਾ ਦਿਨ ਹੀ ਚੱਲੇ ਜਾਂ ਚੱਲੀ ਜਾਂਦੇ ਨੇ। ਬੱਚਿਆਂ ਨੂੰ ਛੁੱਟੀ ਹੁੰਦੀ ਹੈ ਤੇ ਮਦਰਸ ਦੀ ਕਿਚਨ ਦੇ ਵਿੱਚ ਫੁੱਲ ਡਿਊਟੀ ਹੁੰਦੀ ਹੈ। ਲਓ ਜੀ, ਸਿਰ ਆਪਾਂ ਗੱਲਾਂ ਕਰਦੇ ਫਿਰਦੇ ਨੇ ਵਾਹ ਦਿੱਤਾ ਸੀ ਉਹਦਾ ਤੇ ਹੁਣ ਇਹ ਚੱਲਿਆ ਆਪਣਾ ਅੰਦਰ ਕੰਘਾ ਤੇ ਤੇਲ ਦੀ ਬੋਟਲ ਰੱਖਣ ਵਾਸਤੇ। ਲਓ ਜੀ, ਮੰਮੀ ਤੇ ਅੰਬਰਦੀਪ ਜੌਂ ਬੀਜ ਰਹੇ ਨੇ, ਮਿੱਟੀ ਪਾ ਲਈ ਇਹਨਾਂ ਨੇ।
ਐਂ ਕਰ, ਇੱਥੋਂ ਐ ਪੜ ਕੇ ਇਹ ਐਨੇ।
ਲਓ ਜੀ, ਇਹ ਖਿੱਚਤੀ ਮੰਮੀ ਨੇ ਮੇਰੇ ਲਈ ਲਕਸ਼ਮਣ ਰੇਖਾ।
ਇੱਧਰ ਖੰਡੇਰੇ ਚ, ਇੱਧਰ ਖੰਡੇਰੇ, ਇੱਕ ਚ ਪਾਸੇ ਖੰਡੇਰੇ।
ਅੰਬਰਦੀਪ ਜੌਂ ਬੀਜ ਰਿਹਾ।
ਮੰਮੀ ਨੇ ਇਹਦੇ ਵਿੱਚ ਲਗਾਏ ਨੇ ਜੌਂ
ਇਹਨੂੰ ਆਵਾਜ਼ ਸੁਣੂਗੀ ਦੇਖਿਓ।
ਤੇ ਅਸੀਂ ਉੱਥੇ ਦਰਖਤ ਕੋਲ ਬੀਜੇ ਨੇ ਨੀਚੇ। ਅੱਜ ਮੌਸਾ ਹੈ ਨਾ ਮੰਮੀ?
ਹੂੰ।
ਅੱਜ ਹੈਗੀ ਆ ਜੀ ਮੱਸਿਆ, ਅੱਜ ਬੀਜੇ ਜਾਣਗੇ ਜੌਂ।
ਲੈ ਹੁਣ ਤੂੰ ਪਾ ਲੱਗਦੇ ਅੰਬੀ ਤੋਂ ਕਰਾ ਲੈ ਹੁਣ। ਹੂੰ।
ਥੋੜੀ ਜਗ੍ਹਾ ਚ ਹੈ ਨਾ, ਇੰਨੀ ਕੁ 'ਚ।
ਸਹੀ ਵੀ।
ਤੇ ਹੁਣ ਮੰਮਾ ਬੀਜ ਰਹੇ ਨੇ ਜੌਂ।
ਮੱਸੇ ਅੱਜ ਬੋਲ।
ਠੀਕ ਹੈ ਜੀ।
ਤੇ ਹੁਣ ਪਾਈ ਹੈ ਮੰਮਾ ਨੇ ਮਿੱਟੀ। ਚੂੰ ਚੂੰ ਚੂੰ।
ਇੱਧਰ ਬੈਠਾ ਚੀਕੂ।
ਮੇਰੇ ਵਾਲੇ ਕਨੇ ਵੀ ਪਾਓ।
ਪਾਤਾ ਪੁੱਤ ਦਾਦੀ ਨੇ।
ਨਾ ਪਾਓ ਮੇਰੇ ਕਨੇ। ਹੁਣ ਇਹਦੇ ਉੱਤੇ ਕੁਛ ਰੱਖਾਂਗੇ।
ਬੋਰੀ ਉਹ ਬੀਬੀ ਲਾਉਂਗੀ। ਹੂੰ। ਲੋ ਜੌਂ ਨੇ ਜੋ ਆਪਾਂ ਪੱਤਿਆਂ ਵਗੈਰਾ ਨਾਲ ਨਹੀਂ ਢਕੇ ਹੈਗੇ ਜੌਂ, ਇਹ ਆਪਾਂ ਢਕੇ ਨੇ। ਬੋਰੀ ਹੁੰਦੀ ਹੈ ਜਿਹੜੀ ਆਪਣੀ, ਉਹ ਗਿੱਲੀ ਕਰਕੇ ਨਾ ਉਹ ਇਹਨਾਂ ਦੇ ਉੱਪਰ ਡਬਲ ਕਰਕੇ ਦਿੱਤੀ ਹੈ, ਉਹਦੇ ਨਾਲ ਆਪਾਂ ਇਹ ਢੱਕ ਦਿੱਤੇ ਨੇ। ਲਓ ਜੀ, ਹੁਣ ਆਪਾਂ ਬਣਾਉਂਦੇ ਹਾਂ ਪਕੌੜੇ। ਪਕੌੜੇ ਬਣਾਵਾਂਗੇ ਆਪਾਂ ਆਲੂ ਪਿਆਜ਼ ਵਾਲੇ ਤੇ ਕੱਲੇ ਪਾਲਕ ਵਾਲੇ। ਮੈਂ ਤੁਹਾਨੂੰ ਮਟੀਰੀਅਲ ਦਿਖਾਉਂਦੀ ਹਾਂ ਵੀ ਆਪਾਂ ਕਿਵੇਂ ਦੇ ਬਣਾਇਆ। ਇਹ ਪਕੌੜੇ ਬਣਾਵਾਂਗੇ ਆਪਾਂ ਮਿਕਸ ਪਿਆਜ਼, ਪਾਲਕ ਤੇ ਆਲੂ ਵਾਲੇ, ਤੇ ਇਹ ਬਣਾਵਾਂਗੇ ਆਪਾਂ ਕੱਲੇ ਪਾਲਕ ਵਾਲੇ। ਤੇ ਹੁਣ ਆਪਾਂ ਪਕੌੜੇ ਬਣਾਵਾਂਗੇ। ਇਹ ਬਣਾਈਏ ਆਪਾਂ ਸੌਸ, ਖੱਟੀ ਮਿੱਠੀ ਸੌਸ ਬਣਾਈ ਹੈ ਇਹ ਆਪਾਂ। ਤੇ ਹੁਣ ਆਪਾਂ ਬਾਹਰ ਪਕੌੜੇ ਬਣਾਉਂਦੇ ਹਾਂ। ਇਹ ਪਕੌੜੇ ਨੇ ਜਿਹੜੇ, ਇਹ ਪਾਲਕ ਵਾਲੇ ਨੇ।
ਲਓ ਜੀ, ਪਕੌੜੇ ਆਪਣੇ ਬਣ ਰਹੇ ਨੇ। ਟਾਈਮ ਇੱਥੇ ਹੋ ਗਿਆ ਸੀਗਾ ਡੇਢ ਵਜੇ। ਮੈਂ ਡੇਢ ਵਜੇ ਪਕੌੜੇ ਬਣਾਉਣ ਲੱਗੀ ਸੀ। ਪਹਿਲਾਂ ਬਣਾਏ ਨੇ ਮੈਂ ਪਾਲਕ ਵਾਲੇ, ਅਤੇ ਅੰਬਰਦੀਪ ਨਹੀਂ ਖਾਂਦਾ ਹੈਗਾ ਮਿਕਸ ਪਕੌੜੇ ਆਲੂ ਪਿਆਜ਼ ਵਾਲੇ, ਉਹ ਇਕੱਲੇ ਪਾਲਕ ਵਾਲੇ ਹੀ ਖਾਂਦਾ ਹੁੰਦਾ ਜਾਂ ਬ੍ਰੈਡ ਪਕੌੜੇ ਖਾਂਦਾ ਹੁੰਦਾ। ਅਤੇ ਉਹਦੇ ਲਈ ਆਪਾਂ ਇਹ ਬ੍ਰੈਡ ਸੌਰੀ ਪਾਲਕ ਵਾਲੇ ਪਕੌੜੇ ਬਣਾਵਾਂਗੇ। ਅਤੇ ਉਹ ਖਾਂਦਾ ਵੀ ਕ੍ਰਿਸਪੀ ਹੁੰਦਾ, ਜਿਹੜੇ ਸੋਫਟ ਹੁੰਦੇ ਨੇ ਉਹ ਵਾਲੇ ਨਹੀਂ ਖਾਂਦਾ ਹੈਗਾ। ਇਹਦਾ ਪੇਸਟ ਬਣਾਇਆ ਸੀਗਾ ਮਟੀਰੀਅਲ, ਉਹ ਵੀ ਮੈਂ ਥੋੜ੍ਹਾ ਜਿਹਾ ਥਿੱਕ ਹੀ ਰੱਖਦੀ ਹੁੰਦੀ ਹਾਂ। ਜਿੰਨਾ ਆਪਾਂ ਢਿੱਲਾ ਆਟਾ ਉਹ ਕਰਾਂਗੇ ਇਹਦਾ ਪਕੌੜਿਆਂ ਦਾ, ਉਨੇ ਹੀ ਸੋਫਟ ਹੋਣਗੇ। ਗਰਮੀ ਬਹੁਤ ਜ਼ਿਆਦਾ ਸੀਗੀ, ਬਹੁਤ ਜ਼ਿਆਦਾ ਗਰਮੀ ਹੋਈ ਹੋਈ ਹੈ। ਮੰਮੀ ਅੰਦਰ ਸੀਗੇ। ਲਓ ਜੀ, ਪਕੌੜੇ ਆਪਣੇ ਬਣਨ ਵਾਲੇ ਨੇ। ਅੱਜ ਬਣਾਇਆ ਸੀਗਾ ਆਪਾਂ ਸਾਗ, ਅਤੇ ਸਾਗ ਲਈ ਪਾਲਕ ਲਿਆਂਦਾ ਸੀਗਾ ਜੋ ਫਿਰ ਬੱਚਾ ਦੇਖ ਕੇ ਨਾ ਹੋ ਹੀ ਜਾਂਦਾ ਹੈ ਕਿ ਜਿਹੜੀ ਚੀਜ਼ ਖਾਂਦਾ ਹੋਵੇ, ਅਤੇ ਇਹਦੇ ਵਿੱਚੋਂ ਥੋੜ੍ਹਾ ਜਿਹਾ ਆਪਾਂ ਪਾਲਕ ਰੱਖ ਲਿਆ ਸੀਗਾ ਸਾਗ 'ਚੋਂ, ਅਤੇ ਉਹਦੇ ਆਪਾਂ ਹੁਣ ਪਕੌੜੇ ਬਣਾ ਲਏ। ਲਓ ਜੀ, ਇੱਕ ਪੂਰਾ ਆਪਣਾ ਬਣ ਗਿਆ। ਇਹ ਪਾਵਾਂਗੇ ਆਲੂ ਪਿਆਜ਼ ਵਾਲੇ।
ਗਰਮੀ ਬਹੁਤ ਜ਼ਿਆਦਾ ਹੋ ਰਹੀ ਹੈ ਜੀ। ਲਓ ਜੀ, ਆਪਣੇ ਪਕੌੜੇ ਬਣ ਗਏ ਤੇ ਹੁਣ ਆਪਾਂ ਬਾਕੀ ਪਕੌੜੇ ਵੀ ਬਣਾ ਲਈਏ। ਲਓ ਜੀ, ਪੂਰ ਆਪਾਂ ਦੂਜਾ ਪਾ ਦਿੱਤਾ। ਹੁਣ ਮੰਮੀ, ਡੈਡੀ ਤੇ ਅੰਬਰ ਇਹ ਖਾ ਲੈਣਗੇ ਨਾਲ ਹੁੰਦੇ ਗਰਮ ਗਰਮ, ਤੇ ਸਰਦਾਰ ਜੀ ਹੈਗੇ ਨੇ ਖੇਤ, ਉਹਨਾਂ ਦਾ ਕੋਈ ਪੱਕਾ ਪਤਾ ਨਹੀਂ ਵੀ ਕਦ ਆਉਣਗੇ। ਤੇ ਆਪਾਂ ਹੁਣ ਸਾਰੇ ਪਕੌੜੇ ਬਣਾ ਲਈਏ, ਫਿਰ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਪਕੌੜੇ ਆਪਣੇ ਬਣ ਗਏ। ਇਹ ਹੈਗੇ ਨੇ ਆਪਣੇ ਮਿਕਸ ਪਕੌੜੇ ਤੇ ਇਹ ਹੈਗੇ ਨੇ ਆਪਣੇ ਪਾਲਕ ਵਾਲੇ। ਦੇਖੋ ਕਿੰਨੇ ਕ੍ਰਿਸਪੀ ਬਣੇ ਨੇ। ਲਓ ਜੀ, ਤੁਸੀਂ ਵੀ ਖਾਓ ਗਰਮ ਗਰਮ ਪਕੌੜੇ ਤੇ ਉੱਪਰ ਪਾਵਾਂਗੇ ਇਹਦੇ ਆਪਾਂ ਥੋੜਾ ਜਿਹਾ ਚਾਟ ਮਸਾਲਾ।